ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ, ਜਿੱਥੇ ਕੈਨੇਡਾ ਵਿੱਚ ਅਸਥਾਈ ਨਿਵਾਸੀਆਂ ਦੇ ਦਾਖਲੇ ਤੇ ਲਗਾਮ ਲਗਾਉਣ ਲਈ ਫੈਡਰਲ ਸਰਕਾਰ ਦੇ ਕਦਮ ਦਾ ਸਾਡੇ ਵਿਚਾਰ ਨਾਲੋਂ ਵੱਧ ਪ੍ਰਭਾਵ ਹੋ ਸਕਦਾ ਹੈ ਤੇ Ottawa ਅਗਲੇ ਤਿੰਨ ਸਾਲਾਂ ਵਿੱਚ ਗੈਰ ਸਥਾਈ ਨਿਵਾਸੀਆਂ ਦੀ ਗਿਣਤੀ ਨੂੰ ਕੁੱਲ ਆਬਾਦੀ ਦਾ ਪੰਜ ਪ੍ਰਤੀਸ਼ਤ ਤੱਕ ਘਟਾਉਣਾ ਚਾਹੁੰਦੀ ਹੈ। ਇਮੀਗ੍ਰੇਸ਼ਨ ਨੇ ਮਹਾਮਾਰੀ ਤੋਂ ਬਾਅਦ ਕੈਨੇਡਾ ਵਿੱਚ ਵਿਸਫੋਟਕ ਆਬਾਦੀ ਦੇ ਵਾਧੇ ਨੂੰ ਤੇਜ਼ੀ ਦੇ ਨਾਲ ਕੰਟਰੋਲ ਕਰਨ ਦਾ ਜੋ ਪਲਾਨ ਕੀਤਾ, ਇਸ ਬਾਰੇ ਚਿੰਤਾਵਾਂ ਪੈਦਾ ਹੋ ਗਈਆਂ ਨੇ ਕਿ ਬੁਨਿਆਦੀ ਢਾਂਚਾ, ਖਾਸ ਕਰਕੇ ਰਿਹਾਇਸ਼ ਤੇ ਸਾਂਭ ਸੰਭਾਲ ਬਾਰੇ ਕੀ ਹੋ ਸਕਦਾ ਹੈ। ਇਸ ਤਰ੍ਹਾਂ ਦੀ ਇੱਕ ਵੱਡੀ ਖਬਰ ਪ੍ਰਕਾਸ਼ਿਤ ਹੋਈ ਹੈ। ਹਾਲਾਂਕਿ ਸੰਖਿਆਵਾਂ ਨੂੰ ਹੌਲੀ ਕਰਨ ਲਈ ਇੱਕ ਨਕਾਰਾਤਮਕ ਫਲਿੱਪ ਸਾਈਡ ਵੀ ਹੈ ਤੇ ਫੈਡਰਲ ਡੈਸ਼ ਕੈਸ਼ ਦੇ ਵਿੱਚ ਜਿੱਥੇ ਕੈਨੇਡਾ ਦੇ ਅਰਥ ਸ਼ਾਸਤਰੀ ਦੀ ਗੱਲ ਕੀਤੀ ਜਾਵੇ ਤਾਂ ਸੀਨੀਅਰ ਡਾਇਰੈਕਟਰ ਰੇਅਟਲ ਨੇ ਕਿਹਾ ਹੈ ਕਿ ਜੇਕਰ Ottawa ਸਫਲ ਹੁੰਦਾ ਤਾਂ ਇਸ ਦਾ ਅਸਰ ਨਾ ਸਿਰਫ ਆਰਥਿਕ ਵਿਕਾਸ ਤੇ ਹੋਵੇਗਾ, ਸਗੋਂ ਦੇਸ਼ ਦੇ ਘਾਟੇ ਤੇ ਕਰਜ਼ੇ ਤੇ ਵੀ ਇਸ ਦਾ ਵੱਡਾ ਅਸਰ ਪਵੇਗਾ। ਗੈਰ ਸਥਾਈ ਨਿਵਾਸੀਆਂ ਨੂੰ ਸੀਮਿਤ ਕਰਨ ਦੀ ਯੋਜਨਾ ਕੰਮ ਕਰਨ ਦੀ ਉਮਰ ਦੀ ਆਬਾਦੀ ਵਿੱਚ ਵਾਧੇ ਨੂੰ ਹੌਲੀ ਕਰੇਗਾ, ਜੋ ਬਦਲੇ ਵਿੱਚ ਅਸਲ ਕੁੱਲ ਘਰੇਲੂ ਉਤਪਾਦ ਵਿੱਚ ਵਿਕਾਸ ਨੂੰ ਹੌਲੀ ਕਰੇਗੀ। ਬਾਰਟਲੇਟ ਨੇ ਕਿਹਾ ਹੈ ਕਿ ਅਸਲ ਜੀ ਡੀ ਪੀ ਵਿਕਾਸ ਅਤੇ ਮਹਿੰਗਾਈ ਦੀ ਹੌਲੀ ਰਫ਼ਤਾਰ ਦਾ ਮਤਲਬ ਹੈ ਕਿ ਨਕਾਰਾਤਮਕ ਡੀਜੀਪੀ ਜੀ ਡੀ ਪੀ ਦਾ ਵਾਧਾ, ਜਿੱਥੇ ਟੈਕਸ ਆਧਾਰ ਦਾ ਸਭ ਤੋਂ ਵੱਡਾ ਮਾਪ ਤੇ ਘੱਟ ਹੋਵੇਗਾ। ਤੇ ਉੱਥੇ ਹੀ ਦੱਸ ਦਈਏ ਕਿ ਫੈਡਰਲ ਬਜਟ ਦੋ ਹਜ਼ਾਰ ਚੌਵੀ ਅਗਲੇ ਕੁਝ ਸਾਲਾਂ ਵਿੱਚ ਉੱਚ ਆਬਾਦੀ ਵਾਲੇ ਵਾਧੇ ਨੂੰ ਮੰਨਦਾ ਹੈ ਤੇ ਸਪਸ਼ਟ ਤੌਰ ਤੇ ਗੈਰ ਸਥਾਈ ਨਿਵਾਸੀਆਂ ਵਿੱਚ ਯੋਜਨਾਬੱਧ ਕਟੌਤੀ ਸ਼ਾਮਲ ਨਹੀਂ ਕਰਦਾ। ਇਸ ਦੇ ਅਸਲ ਜੀ ਡੀ ਪੀ ਪੂਰਵ ਅਨੁਮਾਨ ਲਈ ਜੋਖਮ ਸੁਝਾਅ ਦਿੰਦੀ ਹੈ ਤੇ ਘੱਟ ਘੱਟ ਗੈਰ ਸਥਾਈ ਨਿਵਾਸੀਆਂ ਦਾ ਮਤਲਬ ਹੈ ਕਿ ਘੱਟ ਮਾਲੀਆ, ਜਿਸ ਨਾਲ ਵੱਡਾ ਘਾਟਾ ਤੇ ਉੱਚ ਕਰਜ਼ਾ ਹੋ ਸਕਦਾ ਹੈ। ਦਰਅਸਲ ਫੈਡਰਲ ਸਰਕਾਰ ਕਰਜ਼ੇ ਤੋਂ ਜੀ ਡੀ ਪੀ ਅਨੁਪਾਤ ਅਗਲੇ ਪੰਜ ਸਾਲਾਂ ਵਿੱਚ ਬਜਟ ਦੋ ਹਜ਼ਾਰ ਚੌਵੀ ਦੇ ਨੁਕਸਾਨ ਵਾਲੇ ਦ੍ਰਿਸ਼ ਨਾਲੋਂ ਉੱਚ ਪੱਧਰ ਤੇ ਖਤਮ ਹੋ ਸਕਦਾ ਹੈ, ਇਹ ਅਰਥ ਸ਼ਾਸਤਰੀਆਂ ਦਾ ਕਹਿਣਾ ਹੈ ਇਸ ਪੂਰੇ ਮਾਮਲੇ ਵਿੱਚ। ਜਦੋਂ ਕਿ ਸਟੈਟਿਸਟਿਕਸ ਕੈਨੇਡਾ ਦੁਆਰਾ ਹਾਲ ਹੀ ਵਿੱਚ ਪ੍ਰਦਾਨ ਕੀਤੇ ਗਏ ਘੱਟ ਆਬਾਦੀ ਵਾਲੇ ਬਿਆਨ ਦੀ ਭਵਿੱਖਬਾਣੀ ਨੂੰ ਲਾਗੂ ਕਰਦੇ ਹੋਏ ਘਾਟਾ ਬਜਟ ਬੇਸ ਲਾਈਨ ਨਾਲੋਂ ਘੱਟ ਲਗਭਗ ਅੱਠ ਬਿਲੀਅਨ ਪ੍ਰਤੀ ਸਾਲ ਵੱਧ ਜਾਂਦਾ ਹੈ। ਬੇਸ਼ੱਕ ਖਰਚ ਘਟਾ ਕੇ ਆਫਸੈਟ ਬਚਤ ਲੱਭੀ ਜਾ ਸਕਦੀ ਹੈ, ਪਰ ਇਹ ਕਰਨ ਨਾਲੋਂ ਕਹਿਣਾ ਸੌਖਾ ਹੈ ਕਿ ਬਾਟਲਰ ਦੁਆਰਾ ਇਸ ਚੀਜ਼ ਦੀ ਤਮਾਮ ਜਾਣਕਾਰੀ ਸਾਂਝੀ ਕੀਤੀ ਗਈ ਹੈ। ਸਰਕਾਰ ਨੇ ਹਾਲ ਹੀ ਵਿੱਚ ਦੋ ਹਜ਼ਾਰ ਤੇਈ ਤੱਕ ਨਾਟੋ ਤੇ ਜੀ ਡੀ ਪੀ ਦੇ ਦੋ ਪ੍ਰਤੀਸ਼ਤ ਟੀਚੇ ਤੱਕ ਰੱਖਿਆ ਖਰਚੇ ਨੂੰ ਵਧਾਉਣ ਦਾ ਵਾਅਦਾ ਕੀਤਾ। ਭਾਵੇਂ ਇਹ ਵਾਧਾ ਹੌਲੀ ਹੌਲੀ ਹੁੰਦਾ, ਨਵੇਂ ਖਰਚੇ ਦੋ ਹਜ਼ਾਰ ਪੱਚੀ ਤੇ ਛੱਬੀ ਤੋਂ ਬਾਅਦ ਹਰ ਵਿੱਤੀ ਸਾਲ ਵਿੱਚ ਘਾਟੇ ਵਿੱਚ ਜੀ ਡੀ ਪੀ ਦੇ ਲਗਭਗ ਜ਼ੀਰੋ ਪੁਆਇੰਟ ਦੋ ਪ੍ਰਤੀਸ਼ਤ ਨੂੰ ਜੋੜਦੇ ਨੇ ਤੇ ਘੱਟ ਆਮਦਨੀ ਅਤੇ ਵਾਧੂ ਖਰਚੇ ਬਜਟ ਦੋ ਹਜ਼ਾਰ ਚੌਵੀ ਵਿੱਚ ਸ਼ਾਮਲ ਨਹੀਂ ਕੀਤੇ ਗਏ ਸਨ। ਫੈਡਰਲ ਸਰਕਾਰ ਵਿੱਤੀ ਐਂਕਰਾਂ ਨੂੰ ਬਹੁਤ ਖਤਰੇ ਵਿੱਚ ਜਿੱਥੇ ਪਾ ਰਹੀ ਹੈ, ਤੇ ਉੱਥੇ ਦੱਸ ਦਈਏ ਕਿ ਕੈਨੇਡੀਅਨ ਅਰਥਚਾਰੇ ਨੇ ਅਸਲ ਵਿੱਚ ਮਈ ਦੇ ਦੌਰਾਨ ਉਮੀਦਾਂ ਨੂੰ ਹਰਾਇਆ। ਘੱਟ ਅੰਕੜੇ ਦੇ ਨਾਲ ਦਿਖਾਇਆ ਗਿਆ ਘਰੇਲੂ ਉਤਪਾਦ ਅਪ੍ਰੈਲ ਵਿੱਚ ਜ਼ੀਰੋ ਪੁਆਇੰਟ ਤਿੰਨ ਪ੍ਰਤੀਸ਼ਤ ਦੇ ਵਾਧੇ ਤੋਂ ਬਾਅਦ ਮਈ ਦੇ ਅੰਦਰ ਜ਼ੀਰੋ ਪੁਆਇੰਟ ਦੋ ਪ੍ਰਤੀਸ਼ਤ ਵਧਿਆ। ਸਟੈਟਿਸਟਿਕਸ canada ਦੇ ਅਨੁਸਾਰ ਦੂਜੀ ਤਿਮਾਹੀ ਨੂੰ ਦੋ ਪੁਆਇੰਟ ਦੋ ਪ੍ਰਤੀਸ਼ਤ ਸਾਲਾਨਾ ਵਿਆਜ ਦਰ ਦੇ ਨਾਲ ਟਰੈਕ ਤੇ ਪਾਉਂਦਾ ਹੈ। ਤੇ ਉੱਥੇ ਦੱਸ ਦਈਏ ਕਿ Douglas Porter B M O Capital Market ਦੇ ਮੁੱਖ ਅਰਥਸ਼ਾਸਤਰੀ ਜੋ ਸਾਡੇ ਲਈ ਅੱਜ ਦਾ ਚੈਟ ਲਿਆਉਂਦੇ ਨੇ, ਕਹਿੰਦੇ ਨੇ ਕਿ ਸਭ ਤੋਂ ਤਾਜ਼ਾ ਗਿਰਾਵਟ ਦੋ ਹਜ਼ਾਰ ਦੇ ਦਹਾਕੇ ਦੇ ਵਿੱਚ ਸ਼ੁਰੂ ਦੇ ਨੇੜੇ ਮੰਦੀ ਖੁੱਝਣ ਅਤੇ ਦੋ ਹਜ਼ਾਰ ਪੱਚੀ ਤੇ ਛੱਬੀ ਤੇਲ ਦੀ ਕੀਮਤਾਂ ਦੇ ਵਿੱਚ ਗਿਰਾਵਟ ਦੇ ਸਮਾਨ ਹੈ। ਤਿੰਨ ਮਾਮਲਿਆਂ ਵਿੱਚ ਮਾਲ ਉਦਯੋਗ ਕਮਜ਼ੋਰ ਹੋ ਚੁੱਕੇ ਨੇ ਪਰ ਡੁੱਬੇ ਨਹੀਂ ਅਤੇ ਸੇਵਾਵਾਂ ਦੇ ਖੇਤਰ ਵਾਧੇ ਰਹਿਣ ਵਿੱਚ ਕਾਮਯਾਬੀ ਰਹੇ, ਸਿਰਫ ਇੱਕ ਪੂਰੀ ਤਰ੍ਹਾਂ ਨਾਲ ਮੰਦੀ ਤੋਂ ਬਚਣ ਵਿੱਚ ਮਦਦ ਕਰਦੇ ਹੋਏ। ਤੇ ਉੱਥੇ ਹੀ ਦੱਸ ਦਈਏ ਕਿ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਕਿਤੇ ਨਾ ਕਿਤੇ canada ਦੀ ਸਰਕਾਰ ਸਤਰਕ ਹੁੰਦੀ ਨਜ਼ਰ ਆ ਰਹੀ ਹੈ ਤੇ ਇਸ ਇਮੀਗ੍ਰੇਸ਼ਨ ਨਵੇਂ ਪ੍ਰੋਗਰਾਮ ਦੇ ਵਿੱਚ ਕਿਤੇ ਨਾ ਕਿਤੇ ਵੱਡੀ ਮੁਸ਼ਕਲਾਤ ਲੋਕਾਂ ਦੇ ਵਿੱਚ ਵਧਦੀ ਜਾ ਰਹੀ ਹੈ। ਪੋਸਟ ਆਰਟ ਜਿੱਥੇ canada ਦੀ ਇੰਮੀਗ੍ਰੇਸ਼ਨ ਨੂੰ ਰੋਕਣ ਲਈ ਸੋਚਣ ਨਾਲੋਂ ਵੱਧ ਨਤੀਜੇ ਕਿਤੇ ਨਾ ਕਿਤੇ ਦੇਖਣ ਨੂੰ ਮਿਲ ਸਕਦੇ ਨੇ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਵੱਡੀ ਖਬਰ। ਖਬਰਾਂ ਦੇਖਣੀ ਸੁਣ ਪੜ੍ਹਨੀ ਤਾਂ ਬਣੇ ਰਹੋ ਬਣੇ ਰਹੋ aaj news wala ਦੇ ਨਾਲ।